ਮਿੱਤਰੋ, ਬਾਈ ਕੋਲੇ ਕਾਫੀ ਵੱਡਾ ਮੁਰਗੀ ਫਾਰਮ ਹੈ ਤੇ ਨਾਲ ਬਾਈ ਇੱਕ ਹੋਰ ਕੰਮ ਕਰਦਾ। ਬਾਈ, ਦੱਸਿਓ ਡਿਟੇਲ ਉਹਦੇ ਬਾਰੇ।
ਬਈ ਆਪਣਾ ਮੁਰਗੀ ਫਾਰਮ ਤਾਂ ਹੈ ਹੀ ਹੈ ਹਨਾ, ਤੁਸੀਂ ਪਹਿਲਾਂ ਹੀ ਵੀਡੀਓ ਪਾਈ ਹੈ ਤੇ ਅੱਜ ਵੀ ਬਣਾਈ ਹੈ।
ਠੀਕ ਹੈ। ਹਾਂ।
ਤੇ ਕਹਿੰਦੇ ਬੰਦੇ ਨੂੰ ਇੱਕ ਕੰਮ ਨਹੀਂ, ਅਨੇਕ ਕੰਮ ਕਰਨੇ ਚਾਹੀਦੇ ਆ। ਅੱਜ ਦੇ ਟਾਈਮ 'ਚ ਜਿਹੜੇ ਹਿਸਾਬ ਨਾਲ ਮਹਿੰਗਾਈ ਹੈ, ਕੰਮ ਕਰਨਾ ਚਾਹੀਦਾ। ਬਾਕੀ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਕੰਮ ਆ। ਅੱਜ ਕੱਲ ਰੇਹਾਂ ਸਪਰੇਹਾਂ ਅਨਾਜਾਂ ਚੰਨਿਆਂ ਵਰ ਗਿਆ, ਆਪਣੇ ਅਹ, ਬਠਿੰਡੇ ਦੇ ਵਿੱਚ ਮਾਲਵੇ 'ਚ ਬੈਲਟ ਬਣ ਗਿਆ ਕੈਂਸਰ ਦੀ। ਉਸ ਚੀਜ਼ ਨੂੰ ਦੇਖਦੇ ਹੋਏ ਆਪਣੇ ਕੋਲ ਇੱਕ ਤਾਂ ਵੀਰੇ ਸ਼ੁੱਧ ਐਮਪੀ ਦੀ ਕਣਕ ਜਿਹੜੀ ਪਿਓਰ ਆਉਂਦੀ ਹੈ ਬ੍ਰਾਂਡ ਦੀ, ਉਹਦਾ ਆਟਾ ਹੁੰਦਾ ਪਿਓਰ ਐਮਪੀ ਦੀ ਕਣਕ। ਇੱਕ ਆਪਣੇ ਕੋਲ ਮਲਟੀਗ੍ਰੇਨ ਆਟਾ ਹੁੰਦਾ ਜਿਹਦੇ ਵਿੱਚ ਸੱਤ ਤੋਂ ਅੱਠ ਅਨਾਜ ਹੋਣਗੇ, ਪੂਰੇ ਸ਼ੁੱਧ ਹੋਣਗੇ ਤੇ ਵਧੀਆ ਕੁਆਲਿਟੀ ਦੇ ਹੋਣਗੇ, ਉਹ ਅਨਾਜਾਂ ਦਾ ਮਲਟੀਗ੍ਰੇਨ ਆਟਾ ਮਿਲਦਾ। ਜੇ ਆਪਾਂ ਤੋਂ ਚਾਹੀਦਾ ਹੈ, ਤਾਂ ਆਪਾਂ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਫ੍ਰੀ ਡਿਲੀਵਰੀ ਆ ਉਹਦੀ, ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ। ਇਹ ਤੋਂ ਬਾਅਦ ਡਿਲੀਵਰੀ ਦਾ ਬੱਸ ਵਾਲਾ ਚਾਰਜ ਲੱਗੂ ਜਿੰਨਾ ਕੁ ਹੋਊਗਾ। ਤੇ ਜੇ ਕਿਸੇ ਨੇ ਚਾਹੁੰਦਾ, ਕੋਈ ਆਪਦੇ ਸਿਹਤ ਨੂੰ ਪਿਆਰ ਕਰਦਾ ਹੈ, ਕੋਈ ਚਾਹੁੰਦਾ ਮੈਨੂੰ ਬਿਮਾਰੀਆਂ ਨਾ ਲੱਗਣ, ਕੋਈ ਇਸ ਚੀਜ਼ ਦਾ ਇੱਛੁਕ ਹੈਗਾ ਵੀਰ ਵਧੀਆ ਚੀਜ਼ ਖਾਣ, ਵਧੀਆ ਆਟਾ ਖਾਣ ਦਾ, ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣੇ ਕੋਲ ਦੋਨੇ ਆਟੇ ਮਿਲਦੇ ਆ, ਐਮਪੀ ਦੀ ਕਣਕ ਦਾ ਆਟਾ ਤੇ ਮਲਟੀਗ੍ਰੇਨ ਆਟਾ।
ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਆਪਣਾ ਪਿੰਡ ਚਨਾਰਥਲ, ਜ਼ਿਲ੍ਹਾ ਪੈਂਦਾ ਬਠਿੰਡਾ ਬਾਈ। ਨੰਬਰ ਪਚਾਨਵੇਂ ਨੌਂ ਸੌ ਇੱਕੀ ਤੇ ਬੱਤੀ ਪੰਜ ਸੌ ਛੱਤੀ।
ਲਓ ਜੀ, ਕਰ ਲਿਓ ਬਾਈ ਨਾਲ ਸੰਪਰਕ ਬਾਈ, ਜੇ ਕਿਸੇ ਨੂੰ ਆਟਾ ਚਾਹੀਦਾ ਤੇ ਮਲਟੀਗ੍ਰੇਨ ਆਟਾ ਚਾਹੀਦਾ ਤੇ ਐਮਪੀ ਦੀ ਕਣਕ ਦਾ ਆਟਾ ਚਾਹੀਦਾ।
ਐਮਪੀ ਦੀ ਕਣਕ ਦਾ।
ਧੰਨਵਾਦ।